ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? Welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਜਿਹੜਾ ਆਊਟਫਿਟ ਆ ਉਹ ਲੈ ਕੇ ਆਏ ਹਾਂ। ਹੁਣ ਵੈਸੇ ਅਸੀਂ ਮੈਰਿਜ ਤੇ ਜਾਣਾ ਸੀ, ਨਾਲ ਹੀ ਆਪਾਂ ਇਹ ਸੂਟ ਲੈ ਕੇ ਜਾਣੇ ਆ ਸਾਰੇ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਬ੍ਰਾਈਡਲ ਲੁੱਕ ਦੇ ਸੂਟ ਦਿਖਾਏ ਸੀ ਨਾ, ਇਹ ਵੀ ਉਹਨਾਂ ਦਾ ਹੀ ਹੈ ਸੂਟ। ਤੇ ਇਹ ਵੀ ਆਪਾਂ ਬਹੁਤ ਸੋਹਣਾ ਸੂਟ ਮਾਊਸ ਕਲਰ ਦੇ ਉੱਪਰ ਰੈਡੀ ਕੀਤਾ ਹੈਗਾ ਤੇ ਬਹੁਤ ਵਧੀਆ ਸੋਬਰ ਜਿਹਾ ਨਾਲੇ ਹਨਾ, ਬਹੁਤ ਸੋਹਣਾ ਸੂਟ ਰੈਡੀ ਹੋਇਆ ਬਣ ਕੇ। ਮਾਊਸ ਕਲਰ ਦਾ ਸੂਟ ਹੈ ਜੀ ਇਹ, ਕੀਵੀ ਸਿਲਕ ਦੇ ਉੱਪਰ ਆਪਾਂ ਰੈਡੀ ਕੀਤਾ ਹੈ। ਨੈਕ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਇਹਦਾ ਨੈਕ ਦੇ ਉੱਪਰ ਵਰਕ ਹੋਇਆ ਤੇ ਇਹ ਵਾਲੀਆਂ ਜੀ ਇਹਦੀਆਂ ਸਲੀਵਸ ਰਹਿਣਗੀਆਂ, ਦੇਖੋ ਤੁਸੀਂ, ਠੀਕ ਹੈ ਜੀ। ਤੇ ਇਹ ਵਾਲਾ ਇਹਦਾ ਘੇਰਾ ਰਹੂਗਾ। ਬਹੁਤ ਹੀ ਸੋਹਣਾ ਨਿਊ ਜਿਹਾ ਡਿਜ਼ਾਈਨ ਹੈ, ਬਿਲਕੁਲ ਨਿਊ ਜਿਹਾ ਕਲਰ ਹੈ ਸੂਟ ਦਾ। ਤੇ ਆਪਣੇ ਉਹ ਜਿਹੜੇ ਕਸਟਮਰ ਨੇ, ਮਤਲਬ ਕਿ ਉਹਨਾਂ ਨੂੰ ਇਦਾਂ ਦੇ ਹੀ ਕਲਰ, ਸੋਬਰ ਜਿਹੇ ਸੂਟ ਇਦਾਂ ਦੇ ਹੀ ਪਾਉਣੇ ਪਸੰਦ ਆ ਉਹਨਾਂ ਨੂੰ, ਠੀਕ ਹੈ ਜੀ। ਹੈਵੀ ਵੀ ਆਪਾਂ ਸੂਟ ਉਹਨਾਂ ਦੇ ਬਹੁਤ ਰੈਡੀ ਕੀਤੇ ਆ, ਫਿਰ ਉਹ ਕਹਿੰਦੇ ਇੱਕ ਦੋ ਸਾਨੂੰ ਥੋੜੇ ਲਾਈਟ ਵੇਟ ਚਾਹੀਦੇ ਸੀ ਸੂਟ। ਤੇ ਇਹ ਵਾਲੀ ਆਪਾਂ ਉਹਨਾਂ ਦਾ ਘੇਰਾ ਰੱਖਿਆ ਜੀ, ਵਿੱਚ ਆਪਾਂ ਥ੍ਰੈਡ ਮਿਕਸ ਕੀਤਾ ਇਹਦੇ, ਦੇਖ ਸਕਦੇ ਹੋ ਤੁਸੀਂ। ਇਦਾਂ ਪ੍ਰੋਪਰ ਲੇਸ ਵਗੈਰਾ ਲਗਾ ਕੇ ਆਪਾਂ ਜਿਹੜੀ ਸੂਟ ਨੂੰ ਫਿਨਿਸ਼ਿੰਗ ਦਿੱਤੀ ਹੈ। ਦੁਪੱਟਾ ਦੇਖੋ ਤੁਸੀਂ ਇਹਦੇ ਨਾਲ, ਦੁਪੱਟਾ ਆਪਾਂ ਔਰਗੈਂਜ਼ੇ ਦਾ ਹੀ ਰੈਡੀ ਕੀਤਾ, ਪਿਓਰ ਔਰਗੈਂਜ਼ੇ ਦਾ। ਇਹਦੇ ਵਿੱਚ ਲਾਈਨਾਂ ਸੀਗੀਆਂ ਟੈਬੀ ਲਾਈਨਿੰਗ ਵਾਂਗੂ, ਠੀਕ ਹੈ ਜੀ। ਤੇ ਇਦਾਂ ਆਪਾਂ ਦੁਪੱਟੇ ਦੇ ਉੱਪਰ ਲੇਸ ਹੈ ਜਿਹੜੀ ਉਹ ਦਿੱਤੀ ਹੈ। ਤੇ ਬਾਟਮ ਮੈਂ ਤੁਹਾਨੂੰ ਦਿਖਾਉਣੀ ਆ, ਦੇਖੋ ਤੁਸੀਂ ਸਾਰੇ ਜਣੇ। ਬਾਟਮ ਇਹਨਾਂ ਦੀ ਬਾਟਮ ਰਹੂਗੀ ਸੇਮ ਜਿੱਦਾਂ ਦਾ ਆਪਾਂ ਘੇਰੇ ਦੇ ਉੱਪਰ ਤੁਹਾਨੂੰ ਡਿਜ਼ਾਈਨ ਦਿਖਾਇਆ, ਇਹ ਵਾਲਾ ਡਿਜ਼ਾਈਨ ਬਾਟਮ ਦਾ ਰਹੂਗਾ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਪਿਆਰਾ ਜਿਹਾ ਸੂਟ ਆਪਣਾ ਬਣ ਕੇ ਰੈਡੀ ਹੋਇਆ। ਵਰਕ ਦੀ ਜਿਹੜੀ ਫਿਨਿਸ਼ਿੰਗ ਉਹ ਤੁਸੀਂ ਦੇਖ ਸਕਦੇ ਹੋ। ਬਹੁਤ ਪਿਆਰਾ ਕਲਰ ਦਾ ਸੂਟ ਰੈਡੀ ਹੋਇਆ ਤੇ ਮੈਨੂੰ ਵੀ ਦੱਸਿਓ ਮੈਂ ਕਿੱਦਾਂ ਦੀ ਲੱਗ ਰਹੀ ਹਾਂ। ਅਸੀਂ ਹੁਣ ਜਾਗੋ ਤੇ ਚੱਲੇ ਸੀਗੇ, ਠੀਕ ਹੈ ਜੀ। ਮਿਲਦੇ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, thank you.
ਤੇ ਨੈਕਸਟ ਸੂਟ ਜੀ ਆਪਣਾ ਇਹ ਵਾਲਾ ਰਹੂਗਾ। ਇਹ ਆਪਾਂ ਬਰੋਕੇਟ ਦੇ ਉੱਪਰ ਰੈਡੀ ਕੀਤਾ ਸੂਟ ਨੂੰ। ਬਹੁਤ ਹੀ ਸੋਹਣਾ ਸੂਟ ਆਪਾਂ ਸਟਿਚਿੰਗ ਦੇ ਵਿੱਚ ਆਪਾਂ ਇਹਨੂੰ ਰੈਡੀ ਕੀਤਾ ਹੈਗਾ। ਸਟਿਚਿੰਗ ਸਟਾਈਲ ਦੇਖੋ ਤੁਸੀਂ ਇਹਦਾ। ਨੈਕ ਦੇ ਉੱਪਰ ਆਪਾਂ ਇਹਦਾ ਬੀ ਸ਼ੇਪ ਨੈਕ ਬਣਾ ਕੇ ਤੇ ਪੋਟਲੀ ਬਟਨ ਹੈ ਜਿਹੜੀ ਉਹ ਦਿੱਤੀ ਆ। ਸੈਂਟਰ ਪੈਨਲ ਦੇ ਵਿੱਚ ਆਪਾਂ ਇਹਦੇ ਇਦਾਂ ਲੇਸ ਲਗਾ ਕੇ ਫਿਨਿਸ਼ਿੰਗ ਹੈ ਜਿਹੜੀ ਉਹ ਦਿੱਤੀ ਹੈ, ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਇਆ। ਸੈਮੀ ਚਨੂਨ ਦਾ ਜੀ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ ਤੇ ਇਹ ਵਾਲੀ ਲੇਸ ਲਗਾਈ ਹੈ ਗੋਲਡਨ ਇਹਦੇ ਉੱਪਰ। ਤੇ ਇਹ ਵਾਲਾ ਇਹਦਾ ਪੌਂਚੇ ਦਾ ਡਿਜ਼ਾਈਨ ਹੈ, ਤੁਸੀਂ ਦੇਖ ਸਕਦੇ ਹੋ। ਕੱਟ ਵਰਕ ਤੇ ਇਦਾਂ ਲੇਸ ਲਗਾ ਕੇ ਆਪਾਂ ਡਿਜ਼ਾਈਨ ਦਿੱਤਾ ਹੈਗਾ ਇਹਨੂੰ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਤੁਸੀਂ ਕਿਸੇ ਵੀ ਕਲਰ ਦੇ ਵਿੱਚ ਬਰੋਕੇਟ ਦੇ ਸੂਟ ਨੇ ਜਿਹੜੇ ਉਹ ਬਿਲਕੁਲ ਜੈਨੂਇਨ ਜੇ ਪ੍ਰਾਈਸ ਤੇ ਸੂਟ ਰੈਡੀ ਹੋਇਆ, ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਹੈ ਜਿਹੜਾ ਉਹ ਕਰਵਾ ਸਕਦੇ ਹੋ। ਇਦਾਂ ਸਟਿਚਿੰਗ ਦੇ ਵਿੱਚ ਕੋਈ ਵੀ ਡਿਜ਼ਾਈਨ ਤੁਸੀਂ ਬਣਵਾ ਸਕਦੇ ਹੋ, ਠੀਕ ਹੈ ਜੀ।
ਦੇਖੋ ਜੀ, ਇੱਕ ਆਹ ਵਾਲਾ ਆਪਾਂ ਬ੍ਰਾਈਡਲ ਦਾ ਨਾ ਹਲਦੀ ਵਾਲਾ ਸੂਟ ਹੈ ਜਿਹੜਾ ਰੈਡੀ ਕੀਤਾ ਹੈਗਾ। ਬਿਲਕੁਲ ਸਿੰਪਲ ਸੋਬਰ ਜਿਹਾ ਆਪਾਂ ਸੂਟ ਰੈਡੀ ਕੀਤਾ। ਇਹ ਬਹੁਤ ਹੀ ਪਿਆਰੀ ਲੁੱਕ ਆਈ ਹੋਈ ਹੈ ਸੂਟ ਦੀ, ਤੁਸੀਂ ਦੇਖ ਸਕਦੇ ਹੋ। ਪਲੇਨ ਸਟਾਫ ਹੈ ਜੀ ਇਹ, ਸ਼ਿਮਰ ਔਰਗੈਂਜ਼ਾ ਦਾ ਬਹੁਤ ਹੀ ਸੋਹਣਾ ਜਿਹਾ ਸਟਾਫ ਹੈ। ਉਹਦੇ ਉੱਪਰ ਆਪਾਂ ਇਦਾਂ ਲੇਸਿਸ ਵਗੈਰਾ ਲਗਾ ਕੇ, ਠੀਕ ਹੈ ਜੀ, ਸੂਟ ਸਾਰਾ ਰੈਡੀ ਕੀਤਾ। ਨੈਕ ਦੇ ਉੱਪਰ ਲੇਸ ਲਗਾਈ ਹੈ ਤੇ ਸਲੀਵਸ ਦੇ ਉੱਪਰ ਤੇ ਫੋਰ ਸਾਈਡ ਇਦਾਂ ਆਪਾਂ ਚਾਕਾਂ ਦੇ ਉੱਪਰ ਤੇ ਘੇਰੇ ਦੇ ਉੱਪਰ ਇਦਾਂ ਸਲੀਵ ਆਹ ਸੌਰੀ ਲੇਸ ਲਗਾ ਕੇ ਤੇ ਇਦਾਂ ਪੌਂਚੇ ਦੇ ਉੱਪਰ ਆਪਾਂ ਲੇਸ ਲਗਾਈ ਹੈਗੀ। ਤੇ ਦੁਪੱਟਾ ਆਪਾਂ ਬਹੁਤ ਸੋਹਣਾ ਰੈਡੀ ਕੀਤਾ ਹੈ। ਦੁਪੱਟੇ ਦੇ ਓਨਲੀ ਪੱਲੇ ਪੱਲਿਆਂ ਤੇ ਇਹ ਵਾਲੀ ਲੇਸ ਲਗਾਈ ਹੈ ਆਪਾਂ ਨੇ।
ਤੇ ਕੰਨੀ ਦੇ ਉੱਪਰ ਆਪਾਂ ਸਿੱਧੀਆਂ ਦੋ ਐਵੇਂ ਲਾਈਨਾਂ ਨੇ ਜਿਹੜੀਆਂ ਉਹ ਲਗਾ ਕੇ ਆਪਾਂ ਇਹਨੂੰ ਰੈਡੀ ਕੀਤਾ ਸੂਟ ਨੂੰ। ਦੇਖੋ ਤੁਸੀਂ ਫਾਈਨਲ ਲੁੱਕ ਸੂਟ ਦੀ, ਕਿੰਨਾ ਪਿਆਰਾ ਸੂਟ ਬਣ ਕੇ ਰੈਡੀ ਹੋਇਆ। ਉਹਨਾਂ ਦੀ ਡਿਮਾਂਡ ਸੀ ਵੀ ਸਾਨੂੰ ਸਿੰਪਲ ਸੋਬਰ ਜਿਹਾ ਸੂਟ ਚਾਹੀਦਾ ਹਲਦੀ ਵਾਲਾ। ਠੀਕ ਹੈ ਜੀ, ਦੇਖੋ ਨਾਲੇ ਬਿਲਕੁਲ ਜੈਨੂਇਨ ਜੇ ਪ੍ਰਾਈਸ ਤੇ ਆਪਣਾ ਸੂਟ ਹੈ ਜਿਹੜਾ ਇਹ ਰੈਡੀ ਹੋ ਗਿਆ। ਸਿਰਫ ਆਪਣਾ ਇਹ ਬਾਈ ਸੌ ਰੁਪਏ ਦੇ ਵਿੱਚ ਸਾਰਾ ਸੂਟ ਰੈਡੀ ਹੋ ਗਿਆ। ਦੇਖੋ ਜੀ, ਪ੍ਰਾਈਸ ਇਹਦਾ ਓਨਲੀ ਬਾਈ ਸੌ ਰੁਪਏ। ਜੇ ਕਿਸੇ ਨੇ ਹੋਰ ਵੀ ਰੈਡੀ ਕਰਵਾਉਣਾ ਹੋਵੇ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ ਜੀ।